ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਵਿਜੇ ਦਿਵਸ ਵਾਲਮੀਕੀ ਤੀਰਥ ਤੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਅਤੇ ਇਸ ਮੌਕੇ ਤੇ ਤੀਰਥ ਤੇ ਫਰੀ ਮੈਡੀਕਲ ਕੈਂਪ ਵੀ ਲਗਾਇਆ ਗਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਸੰਤ ਬਾਬਾ ਯਸ਼ਪਾਲ ਨਾਥ ਜੀ, ਅੱਜ ਦੇਸ਼, ਪੂਰੇ ਵਿਦੇਸ਼ ਦੇ ਵਿੱਚ, ਵਿਦੇਸ਼ਾਂ ਵਿੱਚ ਵਸਦੀ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਨਿਰੰਕਾਰ ਵਾਲਮੀਕ ਮਹਾਰਾਜ ਦੀ ਪ੍ਰਭੂ ਪਿਆਰੀ ਸਾਧ ਸੰਗਤ ਨੂੰ ਵਿਜੇ ਦਿਵਸ ਦੀਆਂ ਲੱਖ ਲੱਖ ਵਧਾਈਆਂ। ਇਹ ਜੋ ਅੱਜ ਦਾ ਦਿਨ ਹੈ, ਉਹ ਦਿਨ ਹੈ ਕਿ ਜਿਸ ਦਿਨ ਤੇ ਖੁਸ਼ੀ ਦੇ ਵਿੱਚ ਇਹ ਜੋ ਦਿਨ ਮਨਾਇਆ ਜਾਂਦਾ ਹੈ। ਇੱਥੇ ਪੰਤਾਲੀ ਸਾਧੂਆਂ ਸਮੇਤ ਜੋ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਇਸ ਤੀਰਥ ਤੇ ਕਸ਼ਟ ਝੱਲੇ ਔਰ ਇਸ ਤੀਰਥ ਨੂੰ ਆਜ਼ਾਦ ਕਰਾਉਣ ਵਾਸਤੇ ਪ- ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੇ ਔਰ ਉਹਨਾਂ ਦੇ ਨਾਲ ਸਾਰੇ ਸੰਤਾਂ ਨੇ ਬਹੁਤ ਉਹਨਾਂ ਨੂੰ ਕੁੱਟਮਾਰ ਹੋਈ, ਬਹੁਤ ਉਹਨਾਂ ਤੇ ਤਸ਼ੱਦਦ ਹੋਇਆ, ਮਗਰ ਉਹਨਾਂ ਨੇ ਆਪਣਾ ਜਿਹੜਾ ਹੱਠ ਹੈ ਨਹੀਂ ਛੱਡਿਆ। ਹੱਠ ਨਾ ਛੱਡਣ ਦੇ ਕਾਰਨ ਆਖਰ ਪੰਤਾਲੀ ਸਾਧੂਆਂ ਸਮੇਤ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਤੇ ਜਦੋਂ ਪੂਰੇ ਸਮਾਜ ਨੂੰ ਇਸ ਬਾਰੇ ਪਤਾ ਲੱਗਾ ਤੇ ਪੂਰੇ ਸਮਾਜ ਦੀਆਂ ਸੰਗਤਾਂ ਨੇ ਆਪਣਾ ਜੋਸ਼ ਦਿਖਾ ਕੇ ਜਦੋਂ ਆਪਣਾ ਜਜ਼ਬਾ ਦਿਖਾਇਆ ਤਾਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਸਮੇਤ ਪੰਤਾਲੀ ਸਾਧੂਆਂ ਨੂੰ ਜੋ ਹੈ ਉਹਨਾਂ ਨੂੰ ਬਰੀ ਕਰਕੇ ਤੇ ਉਹਨਾਂ ਨੂੰ ਇਸ ਦਿਨ ਦੇ ਉੱਪਰ ਦਸ ਫਰਵਰੀ ਦੇ ਦਿਨ ਦੇ ਉੱਪਰ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਤੀਰਥ ਤੇ ਆਏ। ਇਸ ਕਰਕੇ ਇਸ ਦਿਨ ਨੂੰ ਜੋ ਹੈ ਵਿਜੇ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਇਹ ਜਿਹੜਾ ਵਿਜੇ ਦਿਵਸ ਹੈ, ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦਾ ਇੱਕ ਖੁਸ਼ੀਆਂ ਦਾ ਦਿਨ ਹੈ, ਕੁਛ ਪੂਰੀ ਕੌਮ ਦਾ ਖੁਸ਼ੀਆਂ ਦਾ ਦਿਨ ਹੈ, ਕਿਉਂਕਿ ਇਸ ਦਿਨ ਸਾਨੂੰ ਇਸ ਤੀਰਥ 'ਤੇ ਪੂਰਨ ਰੂਪ ਦੇ ਵਿੱਚ, ਸੰਪੂਰਨ ਰੂਪ ਦੇ ਵਿੱਚ ਆਜ਼ਾਦੀ ਮਿਲੀ ਕਿ ਜਿਸ ਦੇ ਨਾਲ ਅਸੀਂ ਆਪਣੇ ਇਸ ਤੀਰਥ 'ਤੇ ਸਭ ਉਸ ਤੋਂ ਪਹਿਲਾਂ ਅਸੀਂ ਕੋਈ ਪੂਜਾ ਨਹੀਂ ਕਰ ਸਕਦੇ ਸੀ, ਪਾਠ ਨਹੀਂ ਕਰ ਸਕਦੇ ਸੀ। ਇੱਥੇ ਕੋਈ ਅਸੀਂ ਇਸ਼ਨਾਨ ਵੀ ਕਰਨਾ ਹੁੰਦਾ ਸੀ ਤਾਂ ਇੱਕ ਰੁਪਈਏ ਦਾ ਪੀਪਾ ਲੈ ਕੇ ਸਾਨੂੰ ਬਾਹਰ ਜਾ ਕੇ ਇਸ਼ਨਾਨ ਕਰਨਾ ਪੈਂਦਾ ਸੀ। ਇਹ ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਸਤਿਗੁਰੂ ਪੂਰਨਾ ਜੀ ਮਹਾਰਾਜ ਤੇ ਸਾਰੇ ਸੰਤਾਂ ਦੀ ਇੱਕ ਘਾਲਣਾ ਹੈ, ਇੱਕ ਮਸ਼ੱਕਤ ਦਾ ਮੁਸ਼ੱਕਤ ਕਰਕੇ ਇਹ ਜੋ ਦਿਨ ਹੈ ਸਾਨੂੰ ਨਸੀਬ ਹੋਇਆ ਤੇ ਪੂਰਾ ਸਮਾਜ ਜਿਹੜਾ ਹੈ ਬੜੀਆਂ ਖੁਸ਼ੀਆਂ ਤੇ ਚਾਵਾਂ ਨਾਲ ਮਨਾਉਂਦਾ ਹੈ।
ਅੱਜ ਅਤੇ ਪੰਤਾਲੀ ਸਾਧੂਆਂ ਵੱਲੋਂ ਜੋ ਸੰਘਰਸ਼ ਕੀਤਾ ਗਿਆ ਸੀ, ਉਸ ਸੰਘਰਸ਼ ਦਾ ਅੱਜ ਨਤੀਜਾ ਹੈ ਕਿ ਦੇਸ਼ ਵਿਦੇਸ਼ ਦੇ ਵਿੱਚ ਨੌਂ ਫਰਵਰੀ ਦੇ ਦਿਨ ਤੇ ਵਾਲਮੀਕੀ ਤੀਰਥ ਤੇ ਨਤਮਸਤਕ ਹੋਣ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆਏ ਪਏ ਨੇ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਭਾਰਤ ਸਰਕਾਰ ਦੇ ਮਾਨਯੋਗ ਰਾਮਦਾਸ ਅਠਾਵਲੇ ਜੀ, ਸਮਾਜਿਕ ਨਿਆਂ ਮੰਤਰੀ, ਵਾਲਮੀਕੀ ਤੀਰਥ ਵਿਖੇ ਅੱਜ ਨਤਮਸਤਕ ਹੋ ਕੇ ਗਏ ਨੇ। ਪ੍ਰਸ਼ਾਸਨ ਵੱਲੋਂ ਮੇਲੇ ਦੇ ਸੰਬੰਧ ਵਿੱਚ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਨੇ। ਕਿਸੇ ਵੀ ਸ਼ਰਧਾਲੂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ।
ਤੇ ਮੇਲਾ ਕਿੰਨੇ ਦਿਨ ਚੱਲੇਗਾ ਜੀ?
ਇਹ ਮੇਲਾ ਜੀ ਦੋ ਦਿਨ ਚੱਲੇਗਾ, ਨੌਂ ਤੇ ਦਸ ਫਰਵਰੀ। ਪਰ ਗਿਆਰਾਂ ਫਰਵਰੀ ਨੂੰ ਭਾਰਤੀਆ ਵਾਲਮੀਕੀ ਧਰਮ ਸਮਾਜ ਦੇ ਧਰਮ ਗੁਰੂ ਡਾਕਟਰ ਦੇਵ ਸਿੰਘ ਜੀ ਅਦਵੈਤੀ ਅਤੇ ਸਰਵੋਰ ਨਿਰਦੇਸ਼ਕ ਅਸ਼ਵਨੀ ਸੋਤਾ ਜੀ ਦੀ ਯੋਗ ਅਗਵਾਈ ਵਿੱਚ ਪਾਵਨ ਵਾਲਮੀਕੀ ਤੀਰਥ ਦੇ ਪ੍ਰਮੁੱਖ ਮੰਦਿਰ ਵਿੱਚ ਸੁਸ਼ੋਭਿਤ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਪਾਵਨ ਪ੍ਰਤਿਮਾ ਨੂੰ ਸੋਨੇ ਦਾ ਛੱਤਰ ਐਤਵਾਰ ਗਿਆਰਾਂ ਫਰਵਰੀ ਨੂੰ ਅਰਪਿਤ ਕੀਤਾ ਜਾਵੇਗਾ, ਜਿਸ ਦੇ ਲਈ ਵੀ ਸ਼ਰਧਾਲੂ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਆ ਰਹੇ ਨੇ, ਅਲੱਗ-ਅਲੱਗ ਡੈਲੀਗੇਟਸ ਭਾਵਾ ਦਸਤੇ ਵਾਲਮੀਕੀ ਤੀਰਥ ਵਿਖੇ ਆ ਰਹੇ ਨੇ। ਇਸ ਕਰਕੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਵਿਜੇ ਦਿਵਸ ਦਾ ਮੇਲਾ ਤਿੰਨ ਦਿਨ ਚੱਲ ਰਿਹਾ ਹੈ ਜੀ, ਨੌਂ ਤੋਂ ਗਿਆਰਾਂ ਤਰੀਕ ਤੱਕ।
ਜੈ ਵਾਲਮੀਕੀ ਜੀ। ਮੇਰਾ ਨਾਮ ਸੋਨੀ ਧਾਲੀਵਾਲ। ਅੱਜ ਅਸੀਂ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਵਿਜੇ ਦਿਵਸ, ਜੋ ਸੰਤ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਇਕਿਆਸੀ ਦਿਨ ਪੰਤਾਲੀ ਸਾਧੂਆਂ ਦੇ ਨਾਲ ਜੋ ਉਹਨਾਂ ਨੇ ਜੇਲ੍ਹ ਯਾਤਰਾ ਕੀਤੀ ਸੀਗੀ, ਉਹਦੇ ਵਿਜੇ ਦਿਵਸ ਦੇ ਸਬੰਧ ਦੇ ਵਿੱਚ ਇਹ ਜੋ ਮੇਲਾ ਦੋ ਦਿਨ ਚੱਲ ਰਿਹਾ ਹੈ। ਇਸ ਦੇ ਵਿੱਚ ਸਾਨੂੰ ਜੀਐਮ ਸਾਹਿਬ ਜੀ ਨੇ, ਮਾਣਯੋਗ ਜੀਐਮ ਸਾਹਿਬ ਜੀ ਨੇ ਮਹਾਰਾਜ ਦਾ ਕੀਰਤਨ ਕਰਨ ਵਾਸਤੇ ਬੁਲਾਇਆ ਸੀਗਾ, ਭਜਨ ਕਰਨ ਵਾਸਤੇ ਆਏ ਹਾਂ। ਸਾਡਾ ਪਿੰਡ ਧਾਲੀਵਾਲ ਬੇਟ। ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਜਿੰਨੀ ਵੀ ਸੰਗਤ ਇੱਥੇ ਨਤਮਸਤਕ ਹੋ ਆਈ ਹੈ। ਹਾਂਜੀ, ਅਸੀਂ ਸਾਡੇ ਨਾਲ ਇੱਕ ਡਾਕਟਰ ਲਾਲੀ ਜੀ, ਜਿਨ੍ਹਾਂ ਨੇ ਇੱਥੇ ਮੈਡੀਕਲ ਕੈਂਪ ਲਗਾਇਆ ਹੈ, ਸੋ ਬਹੁਤ ਧੰਨਵਾਦ ਇਹਨਾਂ ਦਾ ਵੀ। ਸੋ ਸਾਰੀ ਸੰਗਤ ਦਾ ਧੰਨਵਾਦ, ਜਿੰਨੀ ਵੀ ਸੰਗਤ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸਥਾਨ ਤੇ ਨਤਮਸਤਕ ਹੋਣ ਆਈ ਹਨ, ਕੋਟਨ ਕੋਟ ਧੰਨਵਾਦ। ਸੋ ਜੈ ਵਾਲਮੀਕ।